ਚਲੋ ਜੀ, ਤੁਹਾਨੂੰ ਵਿੱਚ ਵਿੱਚ ਆਪਾਂ ਦੱਸਦੇ ਰਿਹਾ ਕਰਾਂਗੇ ਵੀ ਫੋਟੋਗ੍ਰਾਫਰਾਂ ਨੂੰ ਛਿੱਤਰ ਮੈਂ ਕਿੱਥੇ ਕਿੱਥੇ ਤੇ ਕਿਉਂ ਕਿਉਂ ਫੇਰਿਆ। ਜੇ ਕਿਸੇ ਨੂੰ ਮੈਂ ਨਜਾਇਜ਼ ਫੇਰਿਆ ਆ, ਮੈਂ ਹੱਥ ਜੋੜ ਕੇ ਮਾਫੀ ਮੰਗੂੰਗਾ, ਉਹਦੇ ਪੈਰੀਂ ਪੈ ਜਾਊਂਗਾ। ਤੁਸੀਂ ਆਪ ਆਖੋਗੇ ਤੂੰ ਥੋੜਾ ਕੁੱਟਿਆ, ਜ਼ਿਆਦਾ ਕੁੱਟਣ ਵਾਲਾ ਹੈ। ਇਹੋ ਜਿਹੇ ਕੰਮ ਕਰਦੇ ਰਹੇ ਫੋਟੋਗ੍ਰਾਫਰ ਸਾਡੇ। ਹੁਣ ਸ਼ੁਰੂਆਤ ਮੈਂ ਤੁਹਾਨੂੰ ਦੱਸਦਾ ਵੀ ਛਿੱਤਰ ਪੋਲੇ ਦੇ ਕਿੱਥੋਂ ਸ਼ੁਰੂ ਕੀਤੀ ਮੈਂ। ਉੱਨੀ ਸੌ ਨੜਿਨਵੇਂ ਦੋ ਹਜ਼ਾਰ ਦੀ ਗੱਲ ਆ। ਸਾਡੇ ਵਿਆਹ ਹੀ ਆਪਣੇ ਸ਼ੇਗੇ ਭਲਵਾਨ ਨਾਰਲੀ ਦਾ। ਅਸੀਂ ਉੱਥੇ ਸਿੰਗਰ ਲਾਇਆ ਸੀ ਸੁਖਵਿੰਦਰ ਸੁੱਖੀ ਤੇ ਆ ਚਾਂਦ ਪੈਲਸ ਚ ਬਹਾਲ। ਅਸੀਂ ਤੇ ਰਮਾਲ ਦੂਜੇ ਗਿਣਦੇ ਹਾਂ ਕਿਹੜੇ ਸ਼ਹਿਰ ਦੇ ਪਰਾਂਦੇ ਕਿੰਨੇ, ਪਟਿਆਲੇ ਦੀ ਕੀ ਸਲਵਾਰ ਕਿਸ ਤਰ੍ਹਾਂ, ਪੱਗ ਕੀ ਉਹ ਆ ਜੇ ਆ ਸੁਖਵਿੰਦਰ ਸੁੱਖੀ ਦੇ ਤਰ੍ਹਾਂ, ਮਤਲਬ ਉਹਨੇ ਗਿਣ ਗਿਣ ਗੱਲਾਂ ਦੱਸਣੀਆਂ। ਅਸੀਂ ਤੇ ਉਹਨਾਂ ਭੰਗੜੇ ਭੁੰਗੜੇ ਪਾਉਣ ਡਏ। ਤੇ ਇੱਕ ਵਿਆਹ ਨਾਰਲੀ ਦਾ ਹੋਰ ਸੀ ਉੱਧਰ, ਉਹ ਛੋਟਾ ਸੀ ਆਪਣੇ ਰੰਗਰੇਟੇ ਵੀਰਾਂ ਦਾ। ਤੇ ਉਧਰ ਮੈਂ ਆਪਣੇ ਆਪਣਾ ਹੀ ਆ ਸਾਡਾ ਚਲੋ ਛੋਟਾ ਭਰਾ ਵਾ ਗੋਲਡੀ ਸ਼ੀਨਾ, ਇਹਨੂੰ ਘੱਲਤਾ। ਤੇ ਇੱਕ ਸਾਡਾ ਹੀ ਆਪਣਾ ਹੋਰ ਸਾਡੀ ਭੂਆ ਦਾ ਮੁੰਡਾ ਵੀ ਹੈਗਾ ਇੱਕ ਹੈਪੀ ਸ਼ੀਨਾ। ਉਹਨਾਂ ਸਮੇਂ 'ਚ ਇਹਨਾਂ ਦੀਆਂ ਬਹਾਦਰੀਆਂ ਦੇ ਕਿੱਸੇ ਇਲਾਕੇ 'ਚ ਦੱਸਣ ਦੀ ਲੋੜ ਨਹੀਂ ਹੈਗੀ। ਅੱਜ ਕੱਲ੍ਹ ਤੇ ਸਿਆਣੇ ਉਤਰਾਂ ਉਹ ਉਹਨਾਂ ਸਮਿਆਂ 'ਚ ਇਹਨਾਂ ਦੀਆਂ ਬਹਾਦਰੀਆਂ ਦੇ ਕਿੱਸੇ ਦੱਸਣ ਦੀ ਲੋੜ ਨਹੀਂ ਹੈਗੀ, ਆਪੇ ਪਤਾ ਲੱਗਦਾ ਹੁੰਦਾ ਹੈ ਜਦੋਂ ਕੋਈ ਕਾਂਡ ਕਰ ਦਿੰਦੇ। ਤੇ ਮਾੜੀ ਕਿਸਮਤ ਨੂੰ ਆਪਣਾ ਮਿੰਨੀ ਬੱਸ ਕਰਾਤੀ ਮੈਂ ਆਪਣੇ ਇਹ ਭੂਆ ਦੇ ਮੁੰਡੇ ਦੀ, ਤੇ ਫੋਟੋਗ੍ਰਾਫਰ ਉਹ ਵੀ ਆਪਣੀ ਭੂਆ ਦਾ ਹੀ ਮੁੰਡਾ ਵਾ, ਰਿਸ਼ਤੇਦਾਰੀ ਸਾਡੀ। ਤੇ ਫੋਟੋਗ੍ਰਾਫੀ ਉਦੋਂ ਇੱਕ ਹੀ ਮੂਵੀ ਵਾਲਾ ਜਾਂਦਾ ਹੁੰਦਾ ਸੀ, ਜਾਂ ਫੋਟੋਆਂ ਹੋਣੀਆਂ ਤੇ ਫਿਰ ਦੋ ਜਣੇ ਚੱਲ ਜਾਂਦੇ ਤੇ ਇੱਕ ਹੀ ਚੱਲ ਜਾਂਦਾ ਹੁੰਦਾ ਸੀ। ਇਹਨਾਂ ਦੋਨੋਂ ਘੱਲਤਾ ਸ਼ੀਨੇ ਵਾਲਿਆਂ ਦੋਨੋਂ ਹੀ ਇਕੱਠੇ ਰਲਾ ਤੇ ਉਹ ਆਂਹਦੇ ਹੁੰਦੇ ਨੇ ਵਲ ਭੰਨ ਕੇ ਵੱਜਦੇ ਆ, ਇਹ ਰਲ ਗਏ ਦੋਵੇਂ ਹੀ। ਪੰਜੀ ਸਾਲ ਪੁਰਾਣੀ ਗੱਲ ਜੇ, ਹੁਣ ਤੁਸੀਂ ਹਿਸਾਬ ਲਾ ਲਓ ਅੱਗੇ। ਤੇ ਅਸੀਂ ਇੱਥੇ ਸੁਖਵਿੰਦਰ ਸੁੱਖੀ ਦੇ ਸਟੇਜ ਤੇ ਭੰਗੜਾ ਤੇ ਐਰਾ ਵਗੈਰਾ। ਪਹਿਲਾਂ ਤੇ ਮੇਰੇ ਮੈਨੂੰ ਸਾਰਾ ਪ੍ਰਬੰਧ ਛੇਕੇ ਭਲਵਾਨ ਨੇ ਦਿੱਤਾ ਸੀ ਵੀ ਤੂੰ ਸਾਰਾ ਕੁਝ ਅਰੇਂਜਮੈਂਟ ਕਰਨਾ ਹੀ। ਮੈਨੂੰ ਤੇ ਇੱਧਰ ਕਈ ਪੰਗੇ ਤੇ ਇਸ ਤਰ੍ਹਾਂ ਵਗੈਰਾ ਵਗੈਰਾ ਵਗੈਰਾ। ਤੇ ਮੈਂ ਹੁਣ ਚਲੋ ਭਰਾ ਹੀ ਸਾਡਾ ਸੀ, ਤੇ ਹੁਣ ਮੈਂ ਸੋਨੇ ਦੀ ਛਾਪ ਵੀ ਪਾਉਣੀ ਸੀ ਭਲਵਾਨ ਨੂੰ। ਮੈਂ ਮੌਕਾ ਲੱਭਦਾ ਫਿਰਦਾ ਹਾਂ ਵੀ ਕੋਈ ਟਾਈਮ ਮੈਨੂੰ ਮਿਲ ਜੇ ਤੇ ਮੈਂ ਜਾ ਕੇ ਉਹਦੇ ਸਟੇਜ ਤੇ ਛਾਪ ਪਾਵਾਂ ਤੇ ਸ਼ਗਨ ਦੇਵਾਂ ਉਹਨੂੰ। ਮੈਂ ਵੀ ਫੋਟੋ ਫਾਟੋ ਲਵਾਉਣਾ, ਮੈਂ ਥੋੜੀ ਥੋੜੀ ਲੋਕਾਂ ਦੀਆਂ ਖਿੱਚੀ ਜਾਣੀਆਂ। ਮੈਂ ਤਾਂ ਚਲੋ ਇਸ ਤਰ੍ਹਾਂ ਹੀ ਕਰਦਾ ਰਿਹਾ ਫੋਟੋਗ੍ਰਾਫੀ, ਮੇਰਾ ਟਾਈਮ ਨਹੀਂ ਲੱਗਣ ਦਿਆ। ਤੇ ਉਧਰੋਂ ਇਹਨਾਂ ਦਾ ਛੇਕੇ ਦਾ ਇੱਕ ਮਾਮੇ ਨੇ ਬੜਾ ਸਿਆਪੇ ਨੂੰ ਫੜਿਆ ਵਿਆਹ ਦੇ ਵਿੱਚ, ਉਹ ਰੱਜਿਆ ਫਿਰੇ, ਉਹ ਸਾਡੇ ਫੋਟੋਗ੍ਰਾਫਰਾਂ ਨੂੰ ਧੀ ਕਢਵਾਉਂਦਾ ਫਿਰੇ, ਇੱਧਰ ਮੇਰੀ ਫੋਟੋ ਖਿੱਚੋ, ਮੇਰੀ ਉੱਧਰ ਫੋਟੋ ਖਿੱਚੋ। ਇੱਕ ਤੇ ਉਹਨੇ ਬੜਾ ਸਤਾਇਆ ਭਰਾਵਾ।
ਉਹ ਫੋਟੋਗ੍ਰਾਫਰਾਂ ਵਿੱਚ ਚਪੇੜਾਂ ਲਾਉਂਦਾ ਫਿਰੇ, ਵਿੱਚ ਗਾਲਾਂ ਕੱਢਦਾ ਫਿਰੇ, ਆਂਦਾ ਮੇਰੀ ਫੋਟੋ ਖਿੱਚੋ। ਉਹ ਰੱਜਿਆ, ਅਸੀਂ ਕੀ ਕਰੀਏ ਹੁਣ? ਅਸੀਂ ਉਹਨੂੰ ਉਹਨਾਂ ਦੇ ਨਾਲ ਸ਼ਰਾਬਾਂ ਸ਼ਰੂਬਾਂ ਥੋੜ੍ਹੀ ਸੋਚਦੀਆਂ, ਅਸੀਂ ਤੇ ਕੰਮ ਮਿਹਨਤ ਵਾਲੇ ਬੰਦੇ ਆ, ਸਾਡਾ ਕੰਮ ਹੀ ਧਿਆਨ ਸੀ। ਸਾਨੂੰ ਇਸ ਤਰ੍ਹਾਂ ਕੋਈ ਤੰਗ ਕਰੇ ਸਾਨੂੰ ਪਰੇਸ਼ਾਨੀ ਆਉਂਦੀ ਹੈ। ਜੋਗਿੰਦਰ ਸਾਡਾ ਚਿੜੀ ਨਾਰਲੀ ਵਾਲਾ ਯੋਧਾ ਆ ਸਾਡਾ, ਸਾਡੇ ਟਾਈਮ ਦਾ, ਪਹਿਲੇ ਟਾਈਮ ਦਾ ਸਾਡੇ ਤੋਂ ਵੱਡਾ। ਚਲੋ ਪੂਰਾ ਹੋ ਗਿਆ ਵਿਚਾਰਾ, ਮਾੜੀ ਗੱਲ ਆ, ਚਲੋ ਕੋਈ ਨਹੀਂ, ਉਹਦੀ ਵੀ ਦੱਸਾਂਗੇ। ਬੰਦਾ ਦਿਲ ਦਾ ਹੀਰਾ ਬੰਦਾ ਸੀ ਜਿਸ ਤਰ੍ਹਾਂ ਵੀ, ਚਲੋ ਗਲਤ ਸਾਈਡ ਜਿਹੇ ਵੜ ਜਾਂਦੇ ਜਦੋਂ ਬੰਦੇ, ਉਦੋਂ ਫਿਰ ਤੁਹਾਨੂੰ ਪਤਾ ਨਸ਼ਾ ਲੈ ਪੈਂਦਾ। ਉਧਰੋਂ ਇਹਨੇ ਮਾਮੇ ਨੇ ਦੁਖੀ ਕੀਤਾ, ਉਹ ਕਹੇ ਬੜਾ ਸਿਆਪੇ ਨੂੰ ਫੜਿਆ ਜੇ ਮੈਨੂੰ ਭਾਈ ਭਾਈ ਆਖਣ ਕਦੀ ਆਪਣਾ ਕੁਲਿੰਦਰ ਬੁੱਧੂ ਜਿਹੜਾ ਇਟਲੀ ਵਾਲਾ, ਉਹ ਆਂਦੇ ਉਹਨੇ ਬੜਾ ਸਾਨੂੰ ਸਿਆਪੇ ਨੂੰ ਫੜਿਆ ਮਾਮੇ ਨੇ। ਮੈਂ ਜਾਓ ਇਦਾਂ ਕਰੋ, ਇਹਨੂੰ ਨਾ ਸੁਖਿੰਦਰ ਸੁੱਖੀ ਉਧਰ ਲੱਗਾ, ਇਹਨੂੰ ਡੀਜੇ ਵਾਲੇ ਪਾਸੇ ਲਿਆਓ, ਇਹਨੂੰ ਮਾਮੇ ਨੂੰ ਮੈਂ ਇਹਨੂੰ ਹੋਲਿਆ ਕਰਾਂ, ਇਹਨੂੰ ਮਾਮੇ ਨੂੰ ਇਹਨੇ ਸਿਆਪੇ ਨੂੰ ਬੜਾ ਫੜਿਆ ਇਹਨੂੰ, ਇਹਨੇ ਮੈਂ ਇਹਨੂੰ ਬਾਅਦ ਚ ਹੀ ਮੈਂ ਇਹਨੂੰ ਪਾਸੇ ਲੈ ਗਿਆ। ਮੈਂ ਗੱਲ ਸੁਣ ਲਾ ਮਾਮਾ, ਮਾਮਾ ਤੂੰ ਸੀਗੀ ਸਾਡਾ ਜੇ ਸ਼ੇਗੇ ਦਾ ਤੇ ਮੇਰਾ ਵੀ, ਤੇ ਮਾਮਾ ਉਹਨਾਂ ਚਿਰ ਹੀ ਜਿੰਨਾ ਚਿਰ ਅਸੀਂ ਤੈਨੂੰ ਸਮਝਦੇ ਆ, ਮੁੜ ਕੇ ਨੀ ਕੋਈ ਪਤਾ ਲੱਗਣਾ ਇੱਥੇ ਕੀ ਬਣਿਆ ਯਾਰ ਰੌਲੇ ਰੱਪੇ 'ਚ। ਤੇ ਤੇ ਹੁਣ ਸੁਧਰ ਜਾ, ਹੁਣ ਨਾ ਗਾਂਹ ਕਰੀ ਫੋਟੋਗ੍ਰਾਫ। ਫੋਟੋਆਂ ਜਿੰਨੀਆਂ ਕਿ ਤੇਰੇ ਤੇ ਮੀਂਹ ਵਰਾ ਦਈਏ ਫੋਟੋਆਂ ਦਾ ਮਿਹਰਬਾਨ ਕੀ ਮੈਂ ਤੰਗ ਕਰਨ ਦਿਆਂ ਮੁੰਡਿਆਂ ਮੇਰੇ ਨੂੰ। ਮੈਂ ਤਾਂ ਸਟੇਜ ਤੇ ਫੋਟੋ ਲਾਉਣ ਗਿਆ, ਉੱਥੇ ਛਾਪ ਛੂਪ ਪਾਉਣ ਡਿਆ ਤੇ ਜਾ ਕੇ ਰੱਜਿਆ ਤੇ ਝੇਗੇ ਦੇ ਕੰਨ ਚ ਆਂਦਾ, ਆਹ ਮੁੰਡਾ ਮੈਨੂੰ ਬੜਾ ਪੁੱਠਾ ਬੋਲਿਆ। ਸ਼ੇਖਾਂ ਦਾ ਮਾਮਾ ਚੁੱਪ ਕਰਕੇ ਨਾ ਚੱਲ ਜਾ ਮੇਰੇ ਲਾਗੋਂ। ਗੱਲ ਚੰਗੀ ਜੇ ਉਹਨੂੰ ਕੋਈ ਆਖਿਆ ਨਾ, ਉਹਨੇ ਪਤਾ ਨਹੀਂ ਤੈਨੂੰ ਕੋਈ ਆਖਣਾ ਹੀ ਨਹੀਂ ਆਖਣਾ। ਮੈਂ ਤੈਨੂੰ ਇੱਥੋਂ ਸਟੇਜ ਤੋਂ ਉੱਠ ਕੇ ਮੈਂ ਸਿਰੇ ਸੁਰੇ ਸਿਰੇ ਤੇ ਲਾਇਆ ਹੀ ਉਥੋਂ, ਕਹਿੰਦਾ ਮੈਂ ਕਲਗੀ ਕੁਲਗੀ ਦੇ ਸਮੇਤ ਹੀ ਆਇਆ ਨਾ ਥੱਲੇ, ਤੈਨੂੰ ਮੈਂ ਤੈਨੂੰ ਮੈਂ ਫੜ ਲੈਣਾ ਹੀ ਆ, ਤੂੰ ਹਟ ਜਾ। ਗੱਲ ਬੰਦੇ ਵਾਲੀ, ਉਹ ਵਧੀਆ ਬੰਦੇ ਕੰਮ ਕਰਨ ਦੇ, ਤੂੰ ਕੰਮ ਕਰਨ ਦੇ, ਤੂੰ ਸ਼ਰਾਬ ਪੀਤੀ ਮੇਰਾ ਵਿਆਹ ਦਾ ਨੁਕਸਾਨ ਕਰੇਗਾ, ਡੰਡ ਲਾਵੇਗਾ ਮੇਰੇ ਵਿਆਹ। ਉਹਨੇ ਦਬਕਾ ਮਾਰਿਆ ਵੀ ਉਹਨੂੰ ਇਹ ਲੱਗਾ ਵੀ ਭੈਣ ਮੈਂ ਤੈਨੂੰ ਫੋਟੋਗ੍ਰਾਫਰ ਸਮਝਿਆ ਸੀ ਇਹਨਾਂ ਦੀ ਟੀਮ ਨੂੰ, ਤੇ ਮੈਂ ਦਬਕੇ ਮਾਰਦਾ ਫਿਰਦਾ, ਤੇ ਮੈਂ ਮਾਮਾ ਮੈਂ ਸਵੇਰੇ ਖਾਰੇ ਉਤਾਰਿਆ ਨੂੰ, ਇਹ ਮੈਨੂੰ ਨਹੀਂ ਕੋਈ ਸਮਝਣ ਡਿਆ। ਉਧਰੋਂ ਮਾਮੇ ਸਾਨੂੰ ਬੜਾ ਦੁਖੀ ਕੀਤਾ ਸਾਰਾ ਦਿਨ, ਉਧਰੋਂ ਸੁਖਵਿੰਦਰ ਸੁੱਖੀ ਘੜੀ ਮੁੜੀ ਪਰਾਂਦੇ ਪਟਿਆਲੇ ਦੇ ਦੂਜੇ ਤੀਜੇ ਦੇ ਇਤਨਾ ਉਹ ਇੱਕ ਕੋਈ ਇਹ ਸਾਡੇ ਦੋ ਤਿੰਨ ਸਟੇਜਾਂ ਦੇ ਇਸ ਤਰ੍ਹਾਂ ਪ੍ਰੋਗਰਾਮ ਹੋਇਆ। ਤੇ ਕੋਈ ਮੇਰੇ ਵਰਗਾ ਨਹੀਂ, ਚਲੋ ਉਦੋਂ ਤਾਂ ਮੈਂ ਬੜਾ ਵਧੀਆ ਹੁੰਦਾ ਹਾਂ, ਚਲੋ ਹੁਣ ਅੱਜ ਕੱਲ੍ਹ ਮਾੜਾ ਚੰਗਾ ਕਿਤੇ ਬਹਿ ਲਈਦਾ ਸੱਜਣਾ ਮਿੱਤਰਾਂ ਨਾਲ। ਉਹ ਕੋਈ ਇੱਕ ਚੱਲ ਗਿਆ ਸਟੇਜ ਤੇ, ਤਾਂ ਇੱਥੇ ਹੁਣ ਪਿੱਛੇ ਵੀ ਆਪਣੇ ਗੁਰਸੇਵਕ ਸਿੰਘ ਬੱਬੂ ਮਾੜੀ ਮੇਗਾ ਪਹਿਲਵਾਨ ਦੇ ਬੇਟੇ ਦੇ ਵਿਆਹ ਤੇ ਲਿਆਂਦਾ ਇਹਨੂੰ ਸੁਖਵਿੰਦਰ ਸੁੱਖੀ ਨੂੰ। ਇਸ ਤਰ੍ਹਾਂ ਦੇ ਦੋ ਤਿੰਨ ਕਲਾਕਾਰ ਨਾ ਜਿਹੜੇ ਗੱਲਾਂ ਹੀ ਸੁਣਾਉਂਦੇ ਆ, ਮਤਲਬ ਦੇਬੀ ਮਖਸੂਸਪੁਰੀ ਹੋ ਗਿਆ, ਇੱਕ ਹੋਰ ਹੈਗਾ ਜੀ। ਇਹ ਬੜੀਆਂ ਸਟੇਜਾਂ ਦੇ ਕਲਾਕਾਰ ਇਸ ਤਰ੍ਹਾਂ ਦੇ ਨੇ ਵੀ ਯਾਰ ਉਹਨਾਂ ਦਾ ਤੇ ਆਪਣੀ ਤਰੀਕਾ ਵਧੀਆ ਵੀ ਇਸ ਤਰ੍ਹਾਂ ਐਂ ਗੱਲਾਂ ਕਰਨੀਆਂ। ਤੇ ਸਾਡੇ ਵਰਗੇ ਕਈ ਆ ਇਹ ਗੱਲ 'ਚ ਚੱਲ ਜਾਂਦੇ ਆ ਵੀ ਗਾਉਣ ਵਾਲਾ ਵੇਖਣਾ ਵੀ ਗਾਉਣਾ ਤੇ ਅਸੀਂ ਐਂ ਆ। ਤੇ ਦੋ ਤਿੰਨਾਂ ਸਟੇਜਾਂ ਸਾਡੇ ਨਾਲ ਇਸ ਤਰ੍ਹਾਂ ਹੀ ਹੋਇਆ ਵੀ ਕੋਈ ਨਾ ਕੋਈ ਵੀਰ ਚਾਂ ਸਟੇਜ ਤੇ ਜਾ ਕੇ ਕਲਾਕਾਰ ਨੂੰ ਪੁੱਛਣ ਡਿਆ ਹੁੰਦਾ ਸੀ।
ਇਹ ਕਲਾਕਾਰ ਜੀ, ਤੁਸੀਂ ਗਾਉਣਾ ਕਦੋਂ ਗਿਆ? ਉਹ ਆਂਦੇ, ਭਰਾਵਾ ਮੈਂ ਗਾਉਣ ਹੀ ਦਿਆਂ, ਮੈਂ ਤੇ ਦੱਸਣ ਦਿਆਂ ਵੀ ਪਰਾਂਦੇ ਪਟਿਆਲੇ ਦੇ ਤੇ ਜੁੱਤੀ ਲਾਹੌਰ ਦੀ ਤੇ ਕਸੂਰ ਦੀ ਤੇ ਹੈਂ ਪਟਿਆਲਾ ਸ਼ਾਹੀ ਪੱਗ ਤੇ ਪੈਗ ਤੇ ਅੰਮ੍ਰਿਤਸਰੀਏ ਮੁੰਡੇ ਤੇ ਐ ਦੁਆਬਾ ਮਾਝਾ ਲਾਲਾ ਦਾ। ਮੈਂ ਤੇ ਮੇਰਾ ਜ਼ੋਰ ਲੱਗ ਗਿਆ, ਤੂੰ ਕੀ ਆਖਣ ਡਿਆ? ਉਹ ਆਂਦੇ ਅਸੀਂ ਆਂਦੇ ਵੀ ਤੂੰ ਗਾਉਣਾ ਕਦੋਂ ਆ, ਤੂੰ ਗਾਉ ਗੱਲਾਂ ਕਰਨ ਡਿਆ, ਇਹ ਗੱਲਾਂ ਥੋੜ੍ਹੀ ਸੁਣਨੀਆਂ ਅਸੀਂ ਤੇ ਤੈਨੂੰ ਗਾਉਣਾ, ਤੂੰ ਗਾਉਣਾ ਗਾਣਾ ਸੁਣਾ, ਤੂੰ ਸਾਨੂੰ ਗੱਲਾਂ ਸੁਣਾਉਣ ਡਿਆ। ਇਹ ਦੋ ਤਿੰਨ ਸਟੇਜਾਂ ਤੇ ਹੋ ਗਿਆ ਮੇਰੇ ਸਾਹਮਣੇ ਸੱਚੀ। ਤੇ ਹੁਣ ਯਾਰ ਹੁਣ ਹੁਣ ਦੇਬੀ ਮਖਸੂਸਪੁਰੀ ਵੀ ਆਇਆ ਸਾਡੇ ਵਿਆਹਾਂ 'ਚ, ਹੁਣ ਉਹਨੇ ਤੇ ਉਹਦੇ ਹੁਣ ਜਿਹਨੇ ਨਹੀਂ ਸੁਣੇ ਉਹ ਸ਼ੇਅਰ ਕਮਾਲ ਦਾ ਬੰਦਾ ਕਮਾਲ ਕਰ ਦਿੰਦਾ। ਇਸ ਤਰ੍ਹਾਂ ਦੇ ਸਿੰਗਰ ਹੈਗੇ ਜਿਨ੍ਹਾਂ ਦੀਆਂ ਇਹ ਚੀਜ਼ਾਂ ਬੜੀਆਂ ਹਿੱਟ ਆ, ਵੱਖਰੀ ਇੱਕ ਉਹਨਾਂ ਦੀ ਕੁਆਲਿਟੀ ਹੈ। ਤੇ ਸਾਡੇ ਫੇਰ ਉਹ ਕਹਿੰਦੇ ਗਾਉਣਾ ਕਦੋਂ ਹੈ, ਸਟੇਜ ਤੇ ਫੜ ਕੇ ਤਾਂ ਮੈਂ ਗਾਉਂ ਫਿਰ ਜਾਂ ਤੇ ਨਹੀਂ ਤੇ ਇਹ ਗੱਲਾਂ ਕਰਨੀਆਂ ਬੰਦ ਕਰ। ਇਹੋ ਜਿਹੇ ਵੀ ਸਾਡੇ ਲੋਕ ਹੈਗੇ ਜੇ, ਉਹਨਾਂ ਨੂੰ ਕੁਝ ਨਹੀਂ ਪਤਾ ਪਤਾ ਹੈਗਾ। ਉਹ ਚਲੋ ਸਟੇਜ ਸਟੂਜ ਮੁੱਕੀ ਤੇ ਸ਼ਾਮਾਂ ਡੋਲੀ ਡਾਲੀ ਤੋਂ ਅਸੀਂ ਲੈ ਕੇ ਤੇ ਜਦੋਂ ਤੁਰਨ ਲੱਗੇ ਤੇ ਉਦੋਂ ਆਪਣਾ ਵੀ ਬੜੇ ਵਾਹਿਗੁਰੂ ਦੀ ਕਿਰਪਾ ਸੀ, ਸਾਰੇ ਲੱਦੇ ਲੁੱਦੇ ਫੋਟੋਗ੍ਰਾਫਰ ਤੇ ਕੈਮਰੇ ਕੂਮਰੇ ਖੁੱਲ੍ਹਾ ਹੀ ਕੰਮ ਸੀ ਭਲਵਾਨ ਦੇ ਵਿਆਹ ਤੇ ਮੈਂ ਕੀਤਾ। ਦੋ ਭਲਵਾਨਾਂ ਦੇ ਹੀ, ਸ਼ੇਗੇ ਦੇ ਵੀ ਤੇ ਗੁਰਸੇਕ ਮਾੜੀ ਮੇਗੇ ਭਲਵਾਨ ਦੇ ਵੀ, ਬੱਬੂ ਦੇ। ਤੇ ਉਹ ਜਾਂਦਿਆਂ ਨੂੰ ਵੇਖਿਆ ਤੇ ਡੋਲੀ ਜਦੋਂ ਤੁਰਨ ਲੱਗੀ ਤੇ ਮਾਮਾ ਕੁਰਸੀ ਤੇ ਐ ਟੇਢਾ ਹੋਇਆ ਪਿਆ, ਰੱਜਿਆ ਐ ਪੁੱਠਾ ਹੋਇਆ ਪਿਆ ਕੁਰਸੀ ਤੇ। ਤੇ ਜੋਗਿੰਦਰ ਚਿੜੀ ਉਹਨੂੰ ਮਖੌਲ ਕਰੇ ਮਾਮੇ ਨੂੰ, ਹਾਂ ਮਾਮਾ ਖਿੱਚੀਏ ਫੋਟੋਆਂ ਤੇਰੀਆਂ, ਦੱਸ ਉਹਦੇ ਦਾ ਬਣਾਈਏ ਪੋਜ ਤੇਰੇ ਸੇਰ ਤੇ ਸਾਡੇ ਸੰਸਾਰ ਸਾਹਿਬ ਨੂੰ ਬੜਿਆ ਹੀ। ਮਾਮਾ ਡੋਰ ਭਰਾ ਵੇਖੀ ਜਾਵੇ ਇੱਧਰ ਉੱਧਰ, ਉਹਨੂੰ ਫੋਟੋਆਂ ਕਿੱਥੇ ਸੁੱਟਦੀਆਂ ਹੈ। ਹਾਲਾ ਥਾਣ ਹੀ ਝੋਟਾ ਸੀ ਉਹ ਵੀ ਕਿ ਤਕੜਾ ਕੋਈ। ਭਰਾਵਾ ਘਰ ਆਏ ਨਾਰਲੀ ਅੱਛੇ ਕਿਤੇ ਪਾਣੀ ਪੂਣੀ ਵਾਰਿਆ, ਬੁਰਕੀਆਂ ਬਰਕੀਆਂ ਦਵਾਈਆਂ ਤੇ ਅਸੀਂ ਫੇਰ ਆਖਿਆ ਵੀ ਚੱਲ ਡੀਜੇ ਲਾਈਏ ਤੇ ਨੱਚਾਂ ਨੁੱਚਾਂਗੇ। ਇੰਨੇ ਚਿਰ ਨੂੰ ਸਾਡੀ ਨਾ ਜਿਹੜੀ ਦੂਜੀ ਬਰਾਤ ਘੱਲੀ ਸੀ, ਉਹ ਦੂਰ ਇੱਧਰ ਗਈ, ਪਤਾ ਨਹੀਂ ਕਿੱਧਰ ਰੰਗਰੇਟੇ ਵਾਲੀ। ਪਹਿਲਾਂ ਤਾਂ ਉਹ ਗਏ ਇੱਕ ਦੋ ਵਜੇ ਬਰਾਤ ਲੈ ਕੇ, ਲੋਕੀ ਦਸ ਵਜੇ ਜਾਂਦੇ, ਉਹ ਇੱਕ ਦੋ ਵਜੇ ਗਏ ਤੇ ਗਏ ਵੀ ਦੂਰ ਕਿਤੇ। ਤੇ ਉੱਥੇ ਆਖੀ ਵੀ ਜਿਹੜੀ ਮੈਨੂੰ ਬਾਅਦ ਸਟੋਰੀ ਦਾ ਪਤਾ ਲੱਗਾ ਵੀ ਇਹ ਭੁੱਖੇ ਸੀ ਆਪਣੇ, ਇਹ ਵੀ ਵਿਚਾਰੇ ਸੱਚੇ ਸੀ, ਹੈਪੀ ਸ਼ੀਨਾ ਵੀ ਤੇ ਗੋਲਡੀ ਸ਼ੀਨਾ ਵੀ, ਇਹ ਸੱਚੇ ਸੀ ਇੱਕ ਗੱਲੋਂ ਵੇਖਿਆ ਜਾਵੇ। ਹੁਣ ਯਾਰ ਦੋ ਤਿੰਨ ਵਜੇ ਚਾਰ ਵਜੇ ਉੱਥੇ ਪਹੁੰਚੇ ਆ ਭੁੱਖੇ ਭਾਣੇ ਸਵੇਰ ਦੇ। ਇਹਨਾਂ ਜਾ ਕੇ ਚਾਹ ਪੀ ਲਈ, ਸਾਰੇ ਚਾਹ 'ਚ ਵੜ ਗਏ, ਉਹਨੇ ਮਾੜੀ ਚੰਗੀ ਮੂਵੀ ਬਣਾ ਲਈ ਚਾਹ ਦੀ। ਤੇ ਗੋਲਡੀ ਤੇ ਹੈਪੀ ਪਰਾਂ ਹੁਣ ਦੁਪਹਿਰ ਤੋਂ ਬਾਅਦ ਦਾ ਟਾਈਮ ਸੀ ਤੇ ਉਹ ਕਿਤੇ ਰੰਗਰੇਟੇ ਸਾਹਿਬ ਪਰਾਂ ਕਿਤੇ ਭਰੀ ਫਿਰਦੇ ਦੇਸੀ ਪੈਪਸੀਆਂ ਪੂਪਸੀਆਂ ਹੀ ਆ, ਤੇ ਉਹਨਾਂ ਨੇ ਇਹਨਾਂ ਨੂੰ ਪਹਿਲੀ ਸੱਟੇ ਚ ਲੋਕੀ ਚਾਹ ਪੀਣ ਡੇ ਤੇ ਇਹ ਪੈਗ ਲਾਉਣ ਡੇ ਦੋਵੇਂ ਜਣੇ। ਤੇ ਹੁਣ ਚਾਹ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਪਿੰਡਾਂ 'ਚ ਪਹਿਲਾਂ ਇੰਨੀਆਂ ਹੁੰਦੀਆਂ ਸੀ ਤੇ ਲਾਵਾਂ ਹੋਣੀਆਂ ਹੁੰਦੀਆਂ ਬਾਅਦ 'ਚ, ਪਹਿਲਾਂ ਰਿਬਨ ਰੁਬਨ ਕੱਟ ਕੇ ਤੇ ਮਿਲਣੀਆਂ ਕਰਕੇ ਤੇ ਚਲੋ ਤੁਹਾਨੂੰ ਪਤਾ ਹੀ ਆ ਮੁੜ ਕੇ ਲਾਵਾਂ ਹੋਣੀਆਂ ਸੀ। ਹੁਣ ਸਾਡਾ ਮੂਵੀ ਵਾਲਾ ਤੇ ਇੱਕ ਬੰਦਾ, ਉਹ ਅੱਜ ਆ ਗੱਲ ਵਾਲੀਆਂ ਥੋੜ੍ਹੀ ਗੱਲਾਂ ਵੀ ਮੋਬਾਈਲ ਨਾਲ ਹਰ ਕੋਈ ਕਰ ਲੂਗਾ। ਹੁਣ ਉਹਨਾਂ ਦਾ ਜੇ ਖੁਦ ਮੂਵੀ ਬਣਾਉਣਾ, ਇਹਨੂੰ ਕਈ ਵਾਰ ਮੂਵੀ ਨਹੀਂ ਭੁੱਲ ਜਾਂਦੀ ਤੇ ਦੂਜੇ ਨੇ ਕਿਸੇ ਨੇ ਕੀ ਬਣਾਉਣੀ। ਉਹ ਹੁਣ ਆਖਣ ਵੀ ਲਾਵਾਂ ਲੱਗੀਆਂ ਤੇ ਮੂਵੀ ਵਾਲਾ ਕਿੱਥੇ ਆ, ਤੇ ਮੂਵੀ ਵਾਲਾ ਸ਼ਰਾਬ ਪੀਤੀ। ਹੁਣ ਉਹ ਉਹ ਵੀ ਸੱਚਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਨਹੀਂ ਜਾਣਾ, ਮੈਂ ਕਿਸ ਤਰ੍ਹਾਂ ਚੱਲ ਜਾਂ, ਮੈਂ ਭੁੱਖਾ ਸਵੇਰ ਦਾ, ਮੈਂ ਪੈਗ ਲਾ ਲਿਆ ਗੋਲਡੀ ਆਖੇ। ਉਹ ਲਾਵਾਂ ਚਲੋ ਹੋਈਆਂ ਮਾੜੀਆਂ ਚੰਗ ਜੋ ਮਤਲਬ ਉਹ ਤੇ ਚਲੋ ਬਾਬੇ ਨੇ ਵਧੀਆ ਹੀ ਕਰ ਦੇਣੀ ਹੈ ਤੇ ਮੂਵੀ 'ਚ ਤਾਂ ਨਹੀਂ ਰਿਕਾਰਡ ਹੈਗੀਆਂ। ਮੁੜ ਕੇ ਬਾਅਦ 'ਚ ਰੋਟੀ ਲਾ, ਪਲੰਗੇ ਬਹਾ, ਦੁੱਧ ਪਿਆ, ਡੋਲੀ ਤੋਰ, ਪਤਾ ਨਹੀਂ ਕੀਤਾ ਇਹਨੇ ਰਿਕਾਰਡ ਕੇ ਨਹੀਂ ਕੀਤਾ ਸਾਰਾ ਦਿਨ। ਬਾਕੀ ਜੰਝ ਵਧੀਆ ਚੜਾਈ ਉਸ ਤਰ੍ਹਾਂ ਨਾਲ, ਇੱਥੋਂ ਜੰਝ ਪੂਰੀ ਵਧੀਆ ਚੜਾ ਗਏ, ਪਰ ਹੁਣ ਅੱਗੇ ਸਮਾਂ ਇਸ ਤਰ੍ਹਾਂ ਦਾ ਹੋ ਗਿਆ, ਟਾਈਮ ਖਰਾਬੀ। ਤੇ ਹੁਣ ਜਦੋਂ ਆ ਗਏ ਉਧਰੋਂ ਪਤਾ ਨਹੀਂ ਹਰੀਕੇ ਵਾਲੇ ਉਦੋਂ ਉਧਰੋਂ, ਸ਼ੁਕਰ ਆ ਭਰਾਵਾ ਉਹ ਲੰਘ ਆਏ ਦਰਿਆ ਦਰੂ, ਨਹੀਂ ਤੇ ਸਾਡਾ ਜਿਹੜਾ ਛੀਨਾ ਹੈਪੀ ਇਹ ਵੀ ਉਹਨਾਂ ਦਿਨਾਂ 'ਚ ਕਮਲਾ ਹੀ ਹੁੰਦਾ ਸੀ, ਇਹਨੇ ਹੋ ਸਕਦਾ ਕਿ ਦਰਿਆ ਦਰੂ ਸੁੱਟ ਆਉਂਦਾ ਸਾਰੀ ਜੰਝ, ਸੁੱਟ ਦਿੰਦੇ ਸੀ ਨਾ ਉਦੋਂ ਮਿੰਨੀ ਵਾਲਿਆਂ ਨੂੰ ਜਦੋਂ ਤੰਗ ਕਰ ਦਿੰਦੇ ਬੱਸਾਂ ਵਾਲਿਆਂ ਨੂੰ। ਚਲੋ ਇਹ ਦਰਿਆ ਦਰੂ ਤੇ ਕੱਢ ਲਿਆ ਸਾਰੇ ਹਰੀਕੇ ਵਾਲੇ। ਤੇ ਭਿੱਖੀਵਿੰਡ ਆ ਕੇ ਇਹਨੂੰ ਵੀ ਪਤਾ ਵੀ ਮੈਂ ਰੱਜਿਆ ਤੇ ਇਹਨਾਂ ਮੈਨੂੰ ਪੈਸੇ ਨਹੀਂ ਦੇਣੇ। ਇਹਨਾਂ ਨੂੰ ਪਤਾ ਹੁੰਦਾ ਨਾ ਸਾਰੇ ਇਹਨੂੰ, ਭਾਵੇਂ ਜੋ ਮਰਜ਼ੀ ਸ਼ਰਾਬੀ ਬੰਦਾ ਵੀ ਜਿਸ ਤਰ੍ਹਾਂ ਮਰਜ਼ੀ, ਇਹਨੂੰ ਪਤਾ ਸੁਰ ਹੁੰਦਾ ਵੀ ਆ, ਚਲੋ ਹੋ ਵੀ ਜਾਂਦੇ ਕਈ ਵਾਰ ਗਲਤ ਮਲਤ ਵੀ। ਇਹਨੂੰ ਇਹ ਵੀ ਮੈਨੂੰ ਇਹਨਾਂ ਪੈਸੇ ਨਹੀਂ ਦੇਣੇ ਘਰ। ਤੇ ਇਹਨੇ ਕੀ ਕੀਤਾ ਇਹ ਵੀ ਇਹਨੇ ਆਖਿਆ ਵੀ ਮੈਨੂੰ ਪੈਸੇ ਦਿਓ, ਮੈਂ ਮਾੜਾ ਤੇਲ ਪਵਾ ਲਾਂ। ਉਹਨਾਂ ਨੇ ਇਹਨੂੰ ਪੁੱਠਾ ਸਿੱਧਾ ਬੋਲਤਾ, ਉਹ ਵੀ ਤੜੇ ਸੀ ਸਾਰੇ, ਉਹ ਵੀ ਰੱਜੇ ਸੀ ਬਰਾਤੀ, ਦੇ ਦਾਂਗੇ ਪੈਸੇ ਪਿੰਡ ਜਾ ਕੇ, ਤੂੰ ਐਡਾ ਵੱਡਾ ਤੂੰ ਪੈਸੇ ਲਊ, ਸਾਡੀ ਆਵਾਜ਼ ਨਾਲ ਸਿੱਧੀ ਗੱਲ ਆ। ਉਹਦਾ ਚੰਗਾ ਫਿਰ ਤੁਹਾਡੀ ਸਿੱਧੀ ਗੱਲ ਆ ਨਾ। ਉਹਨੇ ਜੰਜ ਸਾਰੀ ਤਾਰੀ ਭਿੱਖੀਵਿੰਡ ਪਹਿਲਾਂ। ਆਂਦਾ ਇੱਕ ਮਿੰਟ ਮੈਂ ਫਿਰ ਤੇਲ ਤੇ ਪਾ ਲਿਆ ਮਾਂ। ਵਿੱਚ ਹੀ ਆ ਗੋਲਡੀ ਛੀਨਾ ਸਾਡਾ ਵੀ ਮੂਵੀ ਵਾਲਾ, ਇਹ ਵੀ ਵਿੱਚੇ ਤਾਰਤਾ। ਤੇ ਇਹਨੇ ਜਵਾਨ ਨੇ ਪਵਾਇਆ ਹੀ ਤੇਲ ਇਧਰੋਂ ਪੰਪ ਤੋਂ ਅੰਮ੍ਰਿਤਸਰ ਰੋਡ ਤੋਂ ਤੇ ਇਧਰੋਂ ਘੁਮਾਈ ਗੱਗੋ ਬੂਹੇ ਥਾਣੀ ਤੇ ਉੱਤੋਂ ਦੀ ਘੁਮਾ ਕੇ ਤੇ ਛੀਨੇ ਘਰ ਜਾ ਵੜੀ ਮਿੰਨੀ ਬੱਸ। ਤੇ ਜੰਜ ਸਾਰੀ ਭਿੱਖੀਵਿੰਡ ਤਾਰਤੀ ਇਹਨੇ।
ਹੁਣ ਜੰਜ ਵਾਲੇ ਆਖਣ ਵੀ ਮਿੰਨੀ ਕਿੱਧਰ ਚਲ ਗਈ ਹੈ। ਗੋਲਡੀ ਨੇ ਗਲ 'ਚ ਮੂਵੀ ਪਾਈ, ਸਾਰੇ ਇਸ ਤਰ੍ਹਾਂ ਹੀ ਤੁਰੇ ਫਿਰਨ ਸੜਕਾਂ ਤੇ, ਪਤਾ ਨਹੀਂ ਕੀ ਟਰਾਲੀਆਂ ਕਿ ਟੈਕਸੀਆਂ, ਘੜੁੱਕਿਆਂ ਨੂੰ ਹੱਥ ਹੁੱਥ ਦੇ ਕੇ ਪਤਾ ਨਹੀਂ ਕਿਸ ਤਰ੍ਹਾਂ ਆਏ ਈ ਇਹ। ਇਹ ਜੰਜ ਆ ਗਏ, ਕੋਈ ਪਹਿਲਾਂ ਆ ਗਿਆ, ਕੋਈ ਮਗਰੋਂ ਆ ਗਿਆ, ਕੋਈ ਆਇਆ ਹੀ ਨਹੀਂ, ਕੋਈ ਰਾਹ 'ਚ ਹੀ ਰੱਜਿਆ ਪਿਆ ਰਿਹਾ, ਕੋਈ ਦਿਨੇ ਆਇਆ। ਹੂੰ ਆ ਗਈ ਉਦੋਂ ਜੰਜ। ਉਧਰੋਂ ਸਾਡਾ ਭੰਗੜੇ ਦਾ ਟਾਈਮ ਤੇ ਉਧਰੋਂ ਨਾ ਤਾਂ ਉਹਨਾਂ ਦੇ ਨਾਲ ਏਡੇ ਫੋਨਾਂ ਦੀ ਸ- ਸਹੂਲਤ ਕੋਈ। ਹੁਣ ਖਲੋਤਾ ਹੀ ਸਾਡਾ ਪ੍ਰਾਹੁਣਾ ਥਾਣੇਦਾਰ ਆ ਤੇ ਆਪਾਂ ਨਹੀਂ ਹੁਣ ਖਲੋਣਾ, ਫੇਰ ਆਹ ਗੱਲ ਟੁੱਟ ਜਾਣੀ ਹੈ ਨਾ। ਤੇ ਮੁੜ ਕੇ ਕੀ ਹੋਇਆ ਵੀ ਅਸੀਂ ਇੱਧਰ ਬੜਾ ਵਧੀਆ ਪ੍ਰੋਗਰਾਮ, ਸਾਰਾ ਦਿਨ ਬੜਾ ਸੋਹਣਾ ਨਜ਼ਾਰੇ ਲਏ, ਬੜਾ ਵਧੀਆ ਵਿਆਹ ਕੀਤਾ ਸੀ ਛੇਕੇ ਦਾ। ਤੇ ਇੱਧਰ ਕੁੜੀ ਹਨੇਰਾ ਹੋ ਗਿਆ, ਰਾਤ ਦੇ ਨੌ ਵਜੇ ਉਹਨਾਂ ਦਿਨਾਂ 'ਚ। ਤੇ ਉਹ ਆਂਦੇ ਵੀ ਆਂਦੇ ਅਸੀਂ ਮੂਵੀ ਵਾਲੇ ਨੂੰ ਪੈਸੇ ਨਹੀਂ ਦੇਣੇ, ਇਹਨੇ ਸਾਡੀ ਮੂਵੀ ਨਹੀਂ ਬਣਾਈ। ਤੇ ਮੈਨੂੰ ਆਣ ਕੇ ਆਪਣੇ ਕੁਲਿੰਦਰ ਸਿੰਘ ਬੁੱਧੂ ਨੇ ਵੀ ਦੱਸਤਾ ਵੀ ਉਹ ਉੱਧਰ ਉਹ ਸਿਆਪਾ ਪਿਆ ਸੀ, ਉਹ ਘਰ ਵਾਲਿਆਂ ਦੇ ਅਸੀਂ ਨਹੀਂ ਪੈਸੇ ਦੇਣੇ ਭਰਾਵਾ, ਬਾਜ ਨਾਲ ਹੁਣ ਨਾਲ ਗੱਲ ਕਰਾਓ, ਇਹਨੇ ਮੂਵੀ ਨਹੀਂ ਸਾਰਾ ਦਿਨ ਬਣਾਈ ਤੇ ਅਸੀਂ ਕੀ ਕਰੀਏ। ਤੇ ਮੈਂ ਜੇ ਤਾਂ ਕਰੋ, ਮੈਨੂੰ ਗੁੱਸਾ ਬੜਾ, ਮੈਂ ਯਾਰ ਆਹ ਚੰਗੀ ਕੀਤੀ ਗੱਲ। ਬੁੱਧੂ ਉੱਧਰੋਂ ਉਹਨੂੰ ਲੈ ਕੇ ਆ ਗਿਆ ਗੋਲਡੀ ਸ਼ੀਨੇ ਨੂੰ, ਇਹਨੇ ਗਲ 'ਚ ਮੂਵੀ ਪਾਈ, ਜਨਾਬ ਪੜਾਇਆ ਤੇ ਐ ਡੋਲਦਾ ਡਾਲਦਾ ਤੁਰਿਆ ਵੇ ਗਲੀ 'ਚ, ਮੂਵੀ ਗਲ 'ਚ, ਕਿੱਟ ਕੁੱਟ ਦਾ ਪਤਾ ਹੀ ਨਹੀਂ ਕਿੱਥੇ ਹੈ, ਤੁਰਿਆ ਵੇ ਗਲੀਏ ਗਲੀ। ਅੱਗੇ ਮੈਨੂੰ ਮੇਰਾ ਜਨੂਨ ਬੜਾ ਹੀ ਯਾਰ, ਮੈਨੂੰ ਫੋਟੋਗ੍ਰਾਫੀ ਨਾਲ ਪਿਆਰ ਬੜਾ ਹੈ, ਮੈਨੂੰ ਗੁੱਸਾ ਚੜਿਆ ਵੀ ਵੀ ਇਹ ਕੰਮ ਬੇਇੱਜ਼ਤੀ ਹੈ ਇਹ ਗੱਲ 'ਚ। ਹੈਗੇ ਤੇ ਉਹ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਵਾਲੇ ਸਾਰੇ ਹੀ ਰਲੇ ਤੇ ਸਾਰੇ ਹੀ ਉਹੋ ਜਿਹੇ ਚੋਰ ਕੁੱਤੀ ਸਾਰੇ ਰਲੇ, ਮੈਂ ਹੁਣ ਕੀ ਕਰਾਂ। ਜੰਜ ਉਹਨੇ ਛੱਡਤੀ, ਖੱਜਲ ਖੁਆਰੀ ਇਹ ਉਹਨੇ ਕਰਤੀ ਹੈਪੀ ਸ਼ੀਨੇ ਨੇ, ਤੇ ਨਹੀਂ ਉਹਨੇ ਵੀ ਕੀ, ਉਹ ਵੀ ਮਜਬੂਰੀ, ਉਹਨੂੰ ਪਤਾ ਇਹਨਾਂ ਵਾਕਿਆ ਨਹੀਂ ਉਹਨਾਂ ਨੇ ਪੈਸੇ ਨਹੀਂ ਦੇਣੇ ਘਰ ਆ ਕੇ, ਉਹ ਵੀ ਆਪਣੀ ਥਾਂ ਸੱਚਾ ਹੈ। ਤੇ ਗੋਲਡੀ ਤੁਰਿਆ ਨਾ ਟੌਰ ਨੇ ਮੂਵੀ ਲੈ ਗਿਆ। ਮੈਂ ਕਿਹਾ ਵੀ ਇਦਾਂ ਕਰੋ, ਇਹਨੂੰ ਨਾ ਹਨੇਰੇ 'ਚ ਖੜੋ, ਆਹ ਰੂੜੀਆਂ ਲਾ ਕੇ ਲੈ ਜਾਓ, ਅਸੀਂ ਇੱਧਰ ਡੀਜੇ 'ਚ ਚਾਨਣਾ ਤੇ ਲਾਈਟਾਂ ਜਗਣ ਡਈਆਂ, ਇਹਨੂੰ ਹਨੇਰੇ 'ਚ ਖੜੋ। ਇਹਦੀ ਮੂਵੀ ਲਵਾ ਕੇ ਉਹਨਾਂ ਦੇ ਨਾਲ ਫਿਰ ਮੈਨੂੰ ਪਾਉਣੀ ਪਹਿਲਾਂ ਇਹਨੂੰ ਲਾਉਣੀ ਪਈ ਰੂੜੀਆਂ ਤੇ ਖੜ ਕੇ, ਹਨੇਰੇ 'ਚ ਖੜ ਕੇ। ਮੈਂ ਤੇਰੀ ਸਜ਼ਾ ਇਹੋ ਹੀ, ਪੰਜ ਕਿਲੋਮੀਟਰ ਇੱਥੋਂ ਤੇਰਾ ਘਰ, ਚਾਰ ਆ ਕੇ ਪੰਜ, ਮੈਨੂੰ ਨਹੀਂ ਪਤਾ ਤੇਰਾ ਕਿੰਨਾ। ਹੁਣ ਤਾਂ ਚੁੱਪ ਕਰਕੇ ਨਾ, ਸਿਆਲ ਦੇ ਦਿਨ ਹੀ, ਧੁੰਦਾਂ ਦੇ ਦਿਨ, ਤੈਨੂੰ ਛੱਡਣ ਛੁੱਡਣ ਨਹੀਂ ਜਾਣਾ ਨਹੀਂ, ਚੁੱਪ ਕਰਕੇ ਇਸ ਤਰ੍ਹਾਂ ਹੀ ਡਿੱਗਦਾ ਢਹਿੰਦਾ ਘਰ ਪਹੁੰਚ ਜਾ, ਛੱਡਣ ਛੁੱਡਣ ਨਹੀਂ ਜਾਣਾ। ਤੂੰ ਯਾਰ ਚੰਗੀ ਕੀਤੀ ਗੁਰੂ, ਅਗਲੇ ਦਾ ਵਿਆਹ ਖਰਾਬ ਕਰਤਾ ਹੈਗੇ ਤੇ ਉਹ ਵੀ ਉਸ ਤਰ੍ਹਾਂ ਦੀ, ਹੁਣ ਮੈਂ ਕੀ ਦੱਸਾਂ ਤੁਹਾਨੂੰ। ਤੇ ਇਹ ਪਹਿਲੀ ਵਾਰੀ ਮੇਰਾ ਜਿਹੜਾ ਹੱਥ ਵਰਿਆ ਨਾ, ਇਹ ਆਪਣੇ ਭੈਣ ਭਰਾਵਾਂ ਤੋਂ ਸ਼ੁਰੂ ਹੋਇਆ ਵੈ, ਇਹ ਆਪਣਿਆਂ ਤੋਂ ਸ਼ੁਰੂ ਹੋਇਆ ਤੇ ਮੈਨੂੰ ਲੱਗਦਾ ਆਪਣਿਆਂ ਦਾ ਹੀ ਖਤਮ ਹੋਣਾ। ਤੇ ਆਹ ਕਹਾਣੀ ਉਦੋਂ ਚੱਲੀ।